ਜੈਕਾਰਾ ਮਾਤਾ ਦੀ ਦਾ ਦਰਬਾਰ ਕੀ।
ਦੇਖੋ ਜੀ, ਜੇ ਸਾਡੇ ਕਾਲੀ ਮਾਤਾ ਦਾ ਮੰਦਿਰ ਦਾ ਇਤਿਹਾਸ ਬਹੁਤ ਪੁਰਾਣਾ, ਇਹ ਤਾਂ ਕਈ ਸੌ ਸਾਲ ਪਹਿਲਾਂ ਇਹ ਇੱਥੇ ਮੂਰਤੀ ਲੈ ਕੇ ਆਂਦੀ ਸੀ ਸਾਡੇ ਪਿੰਡ ਦੇ ਜਿਹੜੇ ਵੱਡੇ ਵਡਾਰੂ ਨੇ। ਅੱਜ ਤੋਂ ਸਾਡੇ ਜਿਹੜੇ ਬਜ਼ੁਰਗ ਦੱਸ ਦਿੰਦੇ ਸੀਗੇ, ਇੱਥੇ ਸਾਹਨੇਵਾਲ ਦਾ ਦੁਸਹਿਰਾ ਮੇਲਾ ਲੱਗਦਾ ਸੀਗਾ, ਉਹਦੇ ਨਾਲੋਂ ਵੀ ਇਹ ਦੁੱਗਣਾ ਤਿੱਗਣਾ ਮੇਲਾ ਭਰਦਾ ਹੁੰਦਾ ਸੀ। ਪੰਜਾਬ ਦੇ ਬੜੇ ਬੜੇ ਨਾਮੀ ਪਹਿਲਵਾਨ ਇੱਥੇ ਆਉਂਦੇ ਰਹੇ ਨੇ। ਈਵਨ ਮੈਨੂੰ ਪਤਾ ਲੱਗਿਆ ਵੀ ਘੁਲਿਆ ਤਾਂ ਹੈ ਨਹੀਂ ਸੀ, ਦਾਰਾ ਸਿੰਘ ਵੀ ਇੱਥੇ ਆ ਕੇ ਗਿਆ ਵਾ, ਬੱਸ ਦੇ ਵਿੱਚ ਜਾਂਦਾ ਸੀ, ਉੱਤਰ ਕੇ ਖੜ੍ਹ ਕੇ ਉਹ ਚਲੇ ਗਿਆ ਜਾਂ ਅਸੀਂ ਬਹੁਤ ਛੋਟੇ ਛੋਟੇ 60 ਕੁ ਸਾਲ ਦੀਆਂ ਪੁਰਾਣੀਆਂ ਗੱਲਾਂ ਨੇ। ਬਹੁਤ ਇਤਿਹਾਸਕ ਮੇਲਾ ਬਣ ਗਿਆ। ਜਿਹੜੀ ਤੁਸੀਂ ਇਹ ਮੇਲੇ ਦੀ ਮਹੱਤਤਾ ਜਾਣਦੇ ਹੋ, ਮੈਂ ਤਾਂ ਬੇਟੇ ਨੇ ਸਾਡੇ ਗਗਨਦੀਪ ਨੇ ਦੱਸਿਆ ਇਹਨੂੰ, ਮੈਨੂੰ ਸਾਡੇ ਨੂੰ ਵੀ ਨੌਲੇਜ ਵੱਧ ਆ। ਉਹ ਦੱਸਿਆ ਵੀ ਕਾਲੀ ਮਾਤਾ ਦੇ ਜਿਹੜੇ ਮੰਦਿਰ ਨੇ ਉਹ ਤਿੰਨ ਮੇਨ ਮੰਦਿਰ ਨੇ, ਇੱਕ ਪਟਿਆਲੇ, ਇੱਕ ਕਲਕੱਤੇ ਤੇ ਇੱਕ ਇਹ। ਦੱਸਿਆ ਜਾਂਦਾ ਵੀ ਜਿਹੜੀ ਪੂਜਾ, ਜਿਹੜੀ ਸੁੱਖ ਪਟਿਆਲੇ ਨਹੀਂ ਪੂਰੀ ਹੁੰਦੀ, ਉਹ ਸੁੱਖ ਕਲਕੱਤੇ ਤੋਂ ਬਾਅਦ ਇਹ ਜੰਡਾਲੀ ਪਿੰਡ ਦੇ ਵਿੱਚ ਪੂਰੀ ਆ ਕੇ ਹੁੰਦੀ ਆ। ਕਿਉਂਕਿ ਇੱਥੇ ਜਿਹੜੀ ਬੰਦਾ ਮੰਨਤ ਮੰਨਦਾ ਦਿਲ ਦੇ ਵਿੱਚ ਧਾਰ ਕੇ ਉਹਦਾ ਕੋਈ ਦਿਖਾਵੇ ਵਾਲੀ ਗੱਲ ਨਹੀਂ, ਉਹ ਇਹਨਾਂ ਦੀ ਪੂਰੀ ਹੁੰਦੀ ਆ ਇੱਥੇ। ਅੱਜ ਮੈਨੂੰ ਬੜਾ ਖੁਸ਼ੀ ਹੋਈ ਆ, ਸਾਡੇ ਸਾਰੇ ਕਮੇਟੀ ਦੇ ਮੈਂਬਰ ਇਕੱਠੇ ਹੋ ਕੇ ਇਹ ਕਮੇਟੀ ਨੂੰ ਚਲਾ ਰਹੇ ਨੇ। ਪੈਸਿਆਂ ਦੀ ਕੋਈ ਘਾਟ ਨਹੀਂ, ਸੰਗਤਾਂ ਦਾ ਉਤਸ਼ਾਹ ਦੀ ਕੋਈ ਘਾਟ ਨਹੀਂ, ਤੇ ਇਸ ਕਰਕੇ ਹੁਣ ਇਮਾਨਦਾਰੀ ਨਾਲ ਕਮੇਟੀ ਸਾਡੀ ਚਲਾ ਰਹੀ ਆ। ਨੰਬਰ 2 ਤੇ ਸਾਡੇ ਪਿੰਡ ਦਾ ਪਰਾਸ਼ਰ ਪਰਿਵਾਰ ਆ, ਉਹ ਇਸੇ ਪਿੰਡ ਨਾਲ ਸੰਬੰਧ ਰੱਖਦਾ। ਪੱਪੀ ਪਰਾਸ਼ਰ ਤੇ ਦੂਜੇ ਡਿਪਟੀ ਮੇਅਰ ਨੇ ਜਿਹੜੇ ਰਕੇਸ਼ ਪਰਾਸ਼ਰ, ਤੇ ਇੱਕ ਕਾਂਗਰਸ ਦਾ ਸੰਬੰਧ ਰੱਖਦੇ ਨੇ, ਤੀਜੇ ਉਹਨਾਂ ਦੇ ਕਜ਼ਨ ਭਰਾ, ਇਹ ਉਹ ਇਸੇ ਪਿੰਡ ਦੇ ਜੰਮਪਲ ਰਹੇ ਨੇ, ਸਾਡੇ ਘਰਾਂ ਦੇ ਕੋਲ ਰਹੇ ਨੇ। ਉਹਨਾਂ ਨੇ ਹੀ ਪਿੱਛੇ ਇੱਕ ਆਪਦਾ ਇੱਥੇ ਜਗਰਾਤਾ ਕਰਾਇਆ ਸੀ। ਉਹਨਾਂ ਨੇ ਕਿਹਾ ਵੀ ਇਹ ਮੰਦਿਰ ਦੇ ਬਾਰੇ ਅਸੀਂ ਇਹਦੀ ਹਾਲ ਵੀ ਬਣਾਵਾਂਗੇ, ਇਹਦਾ ਉੱਤੇ ਉੱਤੇ ਵੀ ਬਣਾਵਾਂਗੇ, ਜੋ ਵੀ ਤੁਸੀਂ ਇਹ ਆਪਣੇ ਮੰਦਿਰ ਬਾਰੇ ਕਹੋਗੇ ਅਸੀਂ ਉਹ ਪੂਰਾ ਕਰਾਂਗੇ।
ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਬਹੁਤ ਬੜੇ ਲੈਵਲ ਤੇ ਇਸ ਮੰਦਿਰ ਦੀ ਮਨੋਕਾਮਨਾਵਾਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਔਰ ਬਹੁਤ ਸ਼ਰਧਾਲੂ ਇੱਥੇ ਆਉਂਦੇ ਨੇ। ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਘੱਟ ਤੋਂ ਘੱਟ 5000 ਲੋਕਾਂ ਦਾ ਲੰਗਰ ਦਾ ਪ੍ਰਬੰਧ ਕਮੇਟੀ ਵੱਲੋਂ ਕੀਤਾ ਗਿਆ, ਜਿਹਦੇ ਲਈ ਚਾਰ ਚੌਬੰਦ ਜਿਹੜੇ ਲੜਕੇ ਹੈਗੇ ਆ ਸੇਵਾਦਾਰ, ਘੱਟੋ ਘੱਟ 10 ਤੋਂ 15 ਜੋ ਹੈ, ਉਹ ਸਾਰੇ ਲੰਗਰ ਨੂੰ ਵਰਤਾਉਣ ਦੇ ਲਈ ਉਸ ਵਿੱਚ ਨਿਪੁੰਨ ਹਨ ਤੇ ਉਸ ਚੀਜ਼ ਨੂੰ ਵਰਤਾਉਂਦੇ ਹਨ।
ਪਟਿਆਲੇ ਸੁੱਖ ਚੜ੍ਹਦੀ, ਉਹੀ ਇੱਥੇ ਚੜ੍ਹਦੀ ਹੈ ਜੀ?
ਜੀ, ਇਹ ਬਹੁਤ ਪੁਰਾਣੀ ਮਾਨਤਾ ਹੈ ਇਸ ਮੰਦਿਰ ਦੀ, ਕਿਉਂਕਿ ਪ੍ਰਾਚੀਨ ਮੰਦਿਰ ਹੈ। ਪਟਿਆਲੇ ਔਰ ਕਲਕੱਤੇ ਜੇ ਕਿਸੇ ਨੇ ਸੁੱਖਿਆ ਅਸੀਂ ਕਾਲੀ ਮਾਤਾ ਦੀ ਸੁੱਖ ਲਾਹਣੀ ਹੈ, ਤਾਂ ਉਹਦੀ ਸੁੱਖ ਇੱਥੇ ਮੰਨਤ ਪੂਰੀ ਹੁੰਦੀ ਹੈ।
ਜੀ, ਲੁਧਿਆਣੇ ਤੋਂ ਕਿੰਨੀ ਦੂਰ ਆ ਇਹ ਪਿੰਡ ਤੇ ਕਿਸ ਤਰ੍ਹਾਂ ਲੋਕ ਇੱਥੇ ਪਹੁੰਚ ਸਕਦੇ ਆ ਜੀ?
ਇਹ ਲੁਧਿਆਣੇ ਤੋਂ ਕੁੱਲ 12 ਤੋਂ 13 ਕਿਲੋਮੀਟਰ ਆਪਾਂ ਕਹਿ ਸਕਦੇ ਹਾਂ ਕਿ ਜੇ ਮੇਨ ਸ਼ਹਿਰ ਦੀ ਐਂਟਰੀ ਤੋਂ ਹੈਗਾ, ਔਰ ਲੋਕ ਟੂ ਵੀਲਰ, ਫੋਰ ਵੀਲਰ ਜਾਂ ਬੱਸਸ ਰਾਹੀਂ ਜਾਂ ਆਟੋ ਰਾਹੀਂ ਇੱਥੇ ਆ ਸਕਦੇ ਆ, ਆਸਾਨੀ ਨਾਲ ਆ ਸਕਦੇ ਆ। ਰੋਡ ਦੇ ਉੱਤੇ ਹੀ ਮੰਦਿਰ ਹੈ।
ਹਰ ਸਾਲ ਦੀ ਤਰ੍ਹਾਂ ਸਾਡਾ ਜੱਦੀ ਪਿੰਡ ਜੰਡਾਲੀ ਮੱਥਾ ਟੇਕਣ ਆਈਦਾ। ਮਹਾਂਮਾਈ ਅੱਗੇ ਇਹੀ ਅਰਦਾਸ ਕਰਨ ਆਉਂਦੇ ਆ ਕਿ ਸਾਰਾ ਪੰਜਾਬ ਸਾਡਾ ਤੰਦਰੁਸਤ ਤੇ ਖੁਸ਼ਹਾਲੀ ਭਰਿਆ ਰਵੇ, ਤੇ ਮਹਾਂਮਾਈ ਅੱਗੇ ਮੰਗਣ ਦੀ ਲੋੜ ਨਹੀਂ ਪੈਂਦੀ। ਇੱਥੇ ਹਰ ਸਾਲ ਦੀ ਤਰ੍ਹਾਂ ਜੋ ਵੀ ਮਨ 'ਚ ਸੋਚਦੇ ਆ, ਉਹੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ।